ਸਰ, ਇੱਕ ਮਾਮਲਾ ਦਰਜ ਹੋਇਆ ਜੀ NDPS act ਦੇ, 16 ਗ੍ਰਾਮ ਜਿਹੜੀ ਹੈਰੋਇਨ ਫੜੀ ਗਈ ਹੈ, ਇਹਦੇ ਵਿੱਚ ਮੁਲਜ਼ਮ ਨੂੰ ਕਿੱਥੋਂ ਫੜਿਆ ਗਿਆ ਤੇ ਕਿਹੜੇ ਕਿਹੜੇ ਧਾਰਾਵਾਂ ਤਹਿਤ ਉਸ ਤੇ ਮਾਮਲਾ ਦਰਜ ਕੀਤਾ ਗਿਆ ਜੀ?
ਦੇਖੋ ਜੀ, ਅੱਜ ਕੱਲ੍ਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੀਆਂ ਹਦਾਇਤਾਂ ਤੇ ਐਸਆਈ ਦਰਸ਼ਨ ਸਿੰਘ ਸਮੇਤ ਪੁਲਿਸ ਪਾਰਟੀ ਲੱਖੋਕੇ ਤੋਂ ਕਰੀ ਕਲਾਂ ਸਾਈਡ ਨੂੰ ਜਾ ਰਿਹਾ ਸੀ।
ਜੀ।
ਜਦੋਂ ਕਰੀ ਕਲਾਂ ਨਹਿਰ ਦੇ ਕੰਢੇ ਤੇ ਪੁੱਜੇ, ਉੱਥੇ ਇੱਕ ਸੱਜੇ ਪਾਸੇ ਨੌਜਵਾਨ ਬੈਠਾ ਸੀ, ਜਿਹੜਾ ਪੁਲਿਸ ਨੂੰ ਦੇਖ ਕੇ ਆਸੇ-ਪਾਸੇ ਨੂੰ ਹੋਣ ਲੱਗਿਆ, ਹਰਕਤ ਵਿੱਚ ਆ ਗਿਆ। ਇਹਨਾਂ ਨੇ ਸ਼ੱਕ ਪੈਣ ਤੇ ਕਾਬੂ ਕਰ ਲਿਆ। ਕਾਬੂ ਕਰਕੇ ਉਹਦਾ ਨਾਂ ਪਤਾ ਪੁੱਛਿਆ। ਉਹਦਾ ਨਾਂ ਹੈਗਾ ਕੁਲਵਿੰਦਰ ਸਿੰਘ ਏਲੀਅਸ ਕਿੰਦਾ, ਪਿੰਡ ਨਵਾਂ ਕਿਲ੍ਹਾ, ਜਿਹਦੇ ਕੋਲੋਂ 16 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਜੀ। ਜੀ।
ਜਿਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਅੱਜ ਉਹਨੂੰ ਕੋਰਟ ਵਿੱਚ ਪੇਸ਼ ਕਰਤਾ। ਹੁਣ ਉਹ ਰਿਮਾਂਡ ਤੇ ਹੈ। ਅੱਗੇ ਜੋ ਵੀ ਹੁਣ ਦੌਰਾਨੇ ਤਫਤੀਸ਼ ਜੋ ਵੀ ਸਾਹਮਣੇ ਤੱਥ ਹੋਣਗੇ, ਉਹਦੇ ਹਿਸਾਬ ਨਾਲ ਫਿਰ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਕੋਈ ਪਹਿਲਾਂ ਵੀ ਸਰ ਮਾਮਲੇ ਦਰਜ ਹੈ ਇਸ ਵਿਅਕਤੀ ਤੇ?
ਹੈਗੇ ਆ ਜੀ ਪਹਿਲਾਂ ਵੀ।
ਪਹਿਲਾਂ ਵੀ ਚਿੱਟੇ ਦੇ ਮਾਮਲੇ ਦਰਜ ਹੈ ਜੀ?
ਚਿੱਟੇ ਦੇ ਹੀ ਹੈ।
ਪੁਰਾਣਾ ਖਿਲਾੜੀ ਹੈ ਜੀ।
ਪੁਰਾਣਾ ਖਿਲਾੜੀ ਹੈ।
ਤੇ ਕੀ ਹਦਾਇਤ ਕਰਨਾ ਚਾਹੁੰਦੇ ਹੋ ਜੋ ਹਲੇ ਵੀ ਨਸ਼ਾ ਤਸਕਰ ਸੁਧਰ ਨਹੀਂ ਰਹੇ?
ਇਹ ਤਾਂ ਪਹਿਲਾਂ ਵੀ ਆਪਾਂ ਹਦਾਇਤ ਕੀਤੀ ਸੀਗੀ ਵੀ ਹੁਣ ਇਹ ਜਾਂ ਤਾਂ ਛੱਡ ਦੇਣ, ਆਪਣਾ ਇਲਾਜ ਕਰਾ ਲੈਣ, ਸਰਕਾਰ ਵੱਲੋਂ ਮੁਫਤ ਇਲਾਜ ਹੈ, ਤੇ ਜੇ ਨਹੀਂ ਛੱਡਣਗੇ ਤੇ ਫਿਰ ਦੂਜਾ ਇਲਾਜ ਹੈ, ਦੋਵੇਂ ਇਲਾਜ ਨੇ।
ਕੋਈ ਗੁਰੂ ਸਾਹਿਬ ਦੇ ਵਿੱਚ ਵੀ ਸਰ ਪ੍ਰਾਪਰਟੀ ਪੀਲਾ ਪੰਜਾ ਚੱਲ ਸਕਦਾ ਹੈ?
ਚੱਲ ਸਕਦਾ ਜੀ।
ਜੀ।